ਸਕੂਲ ਦਾ ਸਾਲਾਨਾ ਸਮਾਗਮ ਜੋ ਜਸ਼ਨ ਖੁਸ਼ਬੂ ਨਾਮ ਤੇ ਆਰਗੇਨਾਈਜ਼ ਕੀਤਾ ਇਸ ਸਾਲ ਦੇ ਵਿੱਚ, ਇਸ ਦੇ ਵਿੱਚ ਸਾਡੇ ਬੱਚਿਆਂ ਨੇ ਬਹੁਤ ਸਾਰੀ ਪ੍ਰੋਗਰਾਮਸ ਦਿਖਾਏ ਨੇ, ਜਿਹਦੇ ਵਿੱਚ ਉਹਨਾਂ ਨੇ ਆਪਣਾ ਕਲਾ ਦਿਖਾਈ ਹੈ।
ਨਮਸਕਾਰ, ਤੁਸੀਂ ਦੇਖ ਰਹੇ ਹੋ SNews ਇੱਕੀ ਤੇ ਮੈਂ ਹਾਂ ਸੌਰਵ ਕੁਮਾਰ। ਅੱਜ ਦੇ SNews ਇੱਕੀ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। SNews ਇੱਕੀ ਦੇ ਵਿੱਚ ਹੁਣ ਗੱਲ ਕਰਦੇ ਹਾਂ, ਸ਼੍ਰੀ ਗੰਡੂਮਲ ਆਰੀਆ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਪੱਟੀ ਵਿਖੇ ਸਾਲਾਨਾ ਇਨਾਮ ਵੰਡ ਸਮਾਗਮ ਜਸ਼ਨ ਖੁਸ਼ਬੂ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਸਕੂਲ ਦੇ ਸੇਵਾ ਮੁਕਤ ਪ੍ਰਿੰਸੀਪਲ ਕੁਲਦੀਪ ਦੇਵਗਨ ਅਤੇ ਜਸਬੀਰ ਕੌਰ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਮੁੱਖ ਮਹਿਮਾਨਾਂ ਦਾ ਪ੍ਰਿੰਸੀਪਲ ਅੰਜਨਾ, ਸਕੂਲ ਸਟਾਫ ਅਤੇ ਨੰਨ੍ਹੇ ਮੁੰਨੇ ਬੱਚਿਆਂ ਨੇ ਨਿੱਘਾ ਸਵਾਗਤ ਕੀਤਾ। ਇਸ ਮੌਕੇ ਮੁੱਖ ਮਹਿਮਾਨ ਕੁਲਦੀਪ ਦੇਵਗਨ ਅਤੇ ਜਸਬੀਰ ਕੌਰ ਨੇ ਬੱਚਿਆਂ ਨੂੰ ਪ੍ਰੇਰਣਾ ਦਿੰਦੇ ਹੋਏ ਕਿਹਾ ਹੈ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਈ ਕਰਨੀ ਚਾਹੀਦੀ ਹੈ ਅਤੇ ਆਪਣੇ ਦੇਸ਼, ਕੌਮ, ਸਕੂਲ ਅਤੇ ਮਾਤਾ-ਪਿਤਾ ਦਾ ਨਾਮ ਰੌਸ਼ਨ ਕਰਨਾ ਚਾਹੀਦਾ ਹੈ। ਇਸ ਮੌਕੇ ਪ੍ਰਿੰਸੀਪਲ ਅੰਜਨਾ ਨੇ ਦੱਸਿਆ ਕਿ ਸਕੂਲ ਵਿੱਚ ਬੱਚਿਆਂ ਨੂੰ ਪੜ੍ਹਾਈ ਦੇ ਨਾਲ-ਨਾਲ ਖੇਡਾਂ, ਫੂਡ, ਕਵਿਤਾਵਾਂ, ਪੇਂਟਿੰਗ, ਕੰਪਿਊਟਰ ਅਤੇ ਹੋਰ ਸਕਿੱਲ ਬਾਰੇ ਵੀ ਪੜ੍ਹਾਇਆ ਜਾਂਦਾ ਹੈ, ਜਿਸ ਨਾਲ ਵਿਦਿਆਰਥੀਆਂ ਦੇ ਵਿੱਚ ਆਤਮ ਵਿਸ਼ਵਾਸ ਪੈਦਾ ਹੁੰਦਾ ਹੈ। ਪ੍ਰਿੰਸੀਪਲ ਅੰਜਨਾ ਨੇ ਦੱਸਿਆ ਕਿ ਜਸ਼ਨ ਖੁਸ਼ਬੂ ਸਾਲਾਨਾ ਸਮਾਗਮ ਵਿੱਚ ਬੱਚਿਆਂ ਨੇ ਦਿਨ ਰਾਤ ਮਿਹਨਤ ਕਰਕੇ ਸੱਭਿਆਚਾਰ ਨੂੰ ਦਰਸਾਉਂਦਾ ਰੰਗਾ ਰੰਗ ਪ੍ਰੋਗਰਾਮ ਵਿੱਚ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ। ਸਟੇਜ ਸੰਚਾਲਨ ਸ਼੍ਰੀਮਤੀ ਰਜਨੀ, ਗੁਰਪ੍ਰੀਤ ਕੌਰ ਅਤੇ ਕਵਲਜੀਤ ਕੌਰ ਨੇ ਸੰਭਾਲਿਆ।
ਸਕੂਲ ਦਾ ਸਾਲਾਨਾ ਸਮਾਗਮ ਜੋ ਜਸ਼ਨ ਖੁਸ਼ਬੂ ਨਾਮ ਤੇ ਆਰਗੇਨਾਈਜ਼ ਕੀਤਾ ਇਸ ਸਾਲ ਦੇ ਵਿੱਚ, ਇਸ ਦੇ ਵਿੱਚ ਸਾਡੇ ਬੱਚਿਆਂ ਨੇ ਬਹੁਤ ਸਾਰੀ ਪ੍ਰੋਗਰਾਮਸ ਦਿਖਾਏ ਨੇ, ਜਿਹਦੇ ਵਿੱਚ ਉਹਨਾਂ ਨੇ ਆਪਣਾ ਕਲਾ ਦਿਖਾਈ ਹੈ। ਸਕੂਲ ਵਿੱਚ ਸਟੱਡੀ ਦੇ ਨਾਲ ਨਾਲ ਬੱਚਿਆਂ ਦੇ ਸਰਬਪੱਖੀ ਵਿਕਾਸ ਦੇ ਲਈ ਅਸੀਂ ਐਫਰਟਸ ਕਰਦੇ ਹਾਂ। ਉਸ ਦਾ ਅੱਜ ਇੱਕ ਪ੍ਰਦਰਸ਼ਨੀ ਹੈ, ਜਿਸ ਦੇ ਰਾਹੀਂ ਮਾਤਾ ਪਿਤਾ ਨੂੰ ਪਤਾ ਲੱਗਦਾ ਹੈ ਕਿ ਸਾਡਾ ਬੱਚਾ ਸਕੂਲ ਦੇ ਵਿੱਚ ਪੜ੍ਹਾਈ ਵੀ ਕਰ ਰਿਹਾ, ਖੇਡਾਂ ਵੀ ਖੇਡ ਰਿਹਾ ਔਰ ਨਾਲ ਦੇ ਨਾਲ ਜੋ ਐਕਟੀਵਿਟੀਜ਼ ਨੇ ਉਹ ਵੀ ਪਰਫੋਰਮ ਕਰ ਰਹੇ ਨੇ। ਅੱਜ ਦੇ ਦਿਨ ਦੇ ਲਈ ਮੈਂ ਸਭ ਆਪਣੇ ਸਟਾਫ ਮੈਂਬਰਸ ਨੂੰ ਔਰ ਬੱਚਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦੀ ਹਾਂ ਔਰ ਨਾਲ ਹੀ ਮੈਂ ਇਹ ਵੀ ਕਹਿਣਾ ਚਾਹਾਂਗੀ ਕਿ ਨਰਸਰੀ ਕਲਾਸ ਦੇ ਦਾਖਲੇ ਓਪਨ ਨੇ, ਜਿਨ੍ਹਾਂ ਨੇ ਦਾਖਲੇ ਕਰਵਾਉਣੇ ਨੇ ਉਹ ਜ਼ਰੂਰ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ। Thank you.
ਅੱਜ ਦੇ ਸਾਡੇ ਮੁੱਖ ਮਹਿਮਾਨ ਸ਼੍ਰੀਮਤੀ ਕੁਲਦੀਪ ਦੇਵਗਨ ਜੀ, ਜੋ ਕਿ ਵਿਸ਼ੇਸ਼ ਤੌਰ ਤੇ ਅੰਮ੍ਰਿਤਸਰ ਤੋਂ ਆਏ ਹਨ, ਉਹਨਾਂ ਦੀ ਦਿਸ਼ਾ ਨਿਰਦੇਸ਼ ਵੀ ਵਿੱਚ ਹਨ। ਇਹ ਉਹਨਾਂ ਦੇ ਆਸ਼ੀਰਵਾਦ ਹੈ ਕਿ ਇਹ ਜਿਹੜਾ ਪ੍ਰੋਗਰਾਮ ਹੈ ਬਹੁਤ ਹੀ ਵਧੀਆ ਚੱਲ ਰਿਹਾ ਹੈ। ਮੈਂ ਅੰਜਨਾ ਮੈਡਮ, ਜੋ ਕਿ ਬਹੁਤ ਹੀ ਮਿਹਨਤੀ ਹਨ, ਸਿਰੜੀ ਹਨ, ਬੱਚਿਆਂ ਦੇ ਨਾਲ ਬੱਚਿਆਂ ਨੂੰ ਮੋਢੇ ਨਾਲ ਮੋਢਾ ਮਿਲਾ ਕੇ ਉਹਨਾਂ ਦੇ ਅਧਿਆਪਕ ਸਾਹਿਬਾਨ ਵੀ ਉਹਨਾਂ ਦਾ ਸਾਥ ਦੇ ਰਹੇ ਹਨ। ਉਹ ਮੈਂ ਸਾਰਿਆਂ ਨੂੰ ਪ੍ਰੋਗਰਾਮ ਦੀ ਵਧਾਈ ਦਿੰਦੀ ਹਾਂ ਅਤੇ ਬੱਚਿਆਂ ਨੂੰ ਵਿਸ਼ੇਸ਼ ਤੌਰ ਤੇ ਗੁਜ਼ਾਰਿਸ਼ ਕਰਦੀ ਹਾਂ ਕਿ ਬੱਚੇ ਦਿਨ ਰਾਤ ਮਿਹਨਤ ਕਰਨ, ਆਪਣੇ ਅਧਿਆਪਕ ਸਾਹਿਬਾਨ ਦਾ ਕਹਿਣਾ ਮੰਨਣ। ਉਹ ਜੋ ਕਹਿੰਦੇ ਹਨ ਆਪਣੇ ਤਜਰਬੇ ਦੇ ਆਧਾਰ ਤੇ ਕਹਿੰਦੇ ਹਨ। ਟੀਚਰਾਂ ਦੀ ਇੱਜ਼ਤ ਕਰਨ, ਮਾਂ ਪਿਓ ਦੀ ਇੱਜ਼ਤ ਕਰਨ, ਸਮਾਜਿਕ ਬੁਰਾਈਆਂ ਤੋਂ ਬਚ ਕੇ ਰਹਿਣ।
ਕਿਉਂਕਿ ਇਹ ਜਿਹੜੇ ਹੁਣ ਦੇ ਬੱਚੇ ਹਨ, ਆਉਣ ਵਾਲਾ ਭਵਿੱਖ ਹੈ ਸਾਡਾ। ਭਵਿੱਖ ਜਿਹੜਾ ਹੈ, ਅਸੀਂ ਚਾਹੁੰਦੇ ਹਾਂ ਕਿ ਸਾਡਾ ਸੁਰੱਖਿਅਤ ਰਹੇ। ਇੱਕ ਵਾਰੀ ਫੇਰ ਮੈਂ ਸਾਰਿਆਂ ਨੂੰ ਆਪਣੇ ਵੱਲੋਂ, ਸਾਰੇ ਸਟਾਫ ਵੱਲੋਂ, ਮੈਨੇਜਮੈਂਟ ਵੱਲੋਂ ਪ੍ਰੋਗਰਾਮ ਦੀ ਬਹੁਤ ਬਹੁਤ ਵਧਾਈ ਦਿੰਦੀ ਹਾਂ।
Ma'am Anjana, respected ma'am Jasbir, principal retired, ਔਰ ਮੇਰੇ ਐਕਸ ਸਟੂਡੈਂਟਸ ਜਿਨ੍ਹਾਂ ਨੇ ਵੀ ਅੱਜ ਇਹ ਫੰਕਸ਼ਨ ਆਰਗੇਨਾਈਜ਼ ਕੀਤਾ ਹੈ, ਸਟਾਫ, ਪ੍ਰਿੰਸੀਪਲ ਪਲੱਸ ਸਕੂਲ ਦੇ ਮੈਂਬਰਸ, ਇੰਨਾ ਪ੍ਰੇਜ਼ਵਰਦੀ ਹੈ, ਇੰਨਾ ਇਹਦੀ ਜਿੰਨੀ ਵੀ ਪ੍ਰੇਜ਼ ਕੀਤੀ ਜਾਵੇ ਉਨੀ ਥੋੜ੍ਹੀ ਹੈ। ਬੱਚਿਆਂ ਦੇ ਵਿੱਚ ਜੋ ਉਹਨਾਂ ਦੀ ਫੀਲਿੰਗਸ ਸੁਸਾਇਟੀ ਵਾਸਤੇ, ਪੇਰੈਂਟਸ ਵਾਸਤੇ, ਆਪਣੇ ਸਕੂਲ ਵਾਸਤੇ, ਆਪਣੇ ਟੀਚਰਸ ਬਾਰੇ ਬਹੁਤ ਅੱਛੀ ਤਰ੍ਹਾਂ ਉਹਨਾਂ ਦੇ ਵਿੱਚ ਇਨਕਲਕੇਟ ਕੀਤੀਆਂ ਗਈਆਂ ਇਹੋ ਜਿਹੇ ਗੁੱਡ ਵੈਲਿਊਜ਼। ਔਰ ਮੈਂ ਤਾਂ ਕਹੂੰਗੀ, ਅਗਰ ਪ੍ਰਿੰਸੀਪਲ ਐਕਟਿਵ ਹੈ, principal is always thinking about the school, ਤਾਂ ਉਹ ਕੰਧਾਂ ਵੀ ਬੋਲਦੀਆਂ, ਉਹਨਾਂ ਦੇ ਵਾਲਸ ਜਿਹੜੇ ਆ ਉਹ ਵੀ ਬੋਲਦੇ ਆ। ਅੱਜ ਬਹੁਤ ਸਾਲਾਂ ਬਾਅਦ ਗੈਪ ਸੀ, ਲੇਕਿਨ ਮੈਂ ਆਪਣੇ ਸਕੂਲ ਨਾਲ ਅਜੇ ਤੱਕ ਆਪਣੇ ਸਟਾਫ ਨਾਲ ਜੁੜੀ ਹੋਈ ਹਾਂ ਔਰ ਮੇਰੇ ਇੰਨੀ ਖੁਸ਼ੀ ਹੋਈ ਹੈ ਮੈਨੂੰ ਇੱਥੇ ਆ ਕੇ ਕਿ ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ I am one of the student of this school only.
मैं गंडूमल आर्या स्कूल में एज ए टीचर जॉब करती हूँ। आज हमारे स्कूल में वार्षिक समारोह मनाया गया, जश्न खुशबू, जिसमें बच्चों ने अपनी बहुत अच्छी परफॉर्मेंस दिखाई। मैं अपने स्कूल से बहुत प्यार करती हूँ। मेरे स्कूल के बच्चे बहुत अच्छे हैं, मुझे उन पर मान है। मैं हमेशा चाहूँगी कि मेरे स्कूल का नाम बहुत।